ਪਰਿਵਾਰ ਨਾਲ ਜੁੜੇ ਹੋਏ ਕੁਝ ਜਿਹੜੇ ਸਾਡੇ ਸੂਤਰ ਆ, ਉਹ ਇਹ ਦੱਸਦੇ ਹੈਗੇ ਆ, ਪਰਿਵਾਰ ਤੋਂ ਹੀ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਲੋਕਾਂ ਤੋਂ ਜਾਣਕਾਰੀ ਆਈ ਹੈਗੀ ਆ ਵੀ ਭਾਰਤ ਸਰਕਾਰ ਨੇ ਉਹਨਾਂ ਤੱਕ ਅਪਰੋਚ ਕਰੀ ਹੈਗੀ ਆ ਵੀ ਉਹ ਜਿਸ ਤਰ੍ਹਾਂ Akali Dal ਹੈਗਾ, ਇਸ ਤਰ੍ਹਾਂ ਦੀ ਕੋਈ ਪਾਰਟੀ ਬਣਾ ਕੇ ਵੀ ਰਾਜਨੀਤਿਕ ਸਰਗਰਮੀਆਂ ਜਿਹੜੀ ਕਰੋ ਤੁਸੀਂ।
ਹੂੰ ਹੂੰ
ਭਾਈ Amritpal Singh ਹਾਲੇ ਤੱਕ ਦੀ ਸੂਚਨਾ ਅਨੁਸਾਰ ਅੜੇ ਹੋਏ ਆ, ਉਹ ਕਹਿੰਦੇ ਵੀ ਮੇਰਾ ਕੰਮ ਰਾਜਨੀਤੀ ਨਾਲੋਂ ਖਾਲਸਾ ਵਹੀਰ ਦਾ ਬਹੁਤਾ ਹੈ।
ਮਤਲਬ ਮੈਂ ਧਰਮ ਪ੍ਰਚਾਰ ਵਾਲੇ ਬੰਨੇ ਜਿਹੜਾ ਹਾਂ।
ਹਾਂ, ਮੈਂ ਧਰਮ ਪ੍ਰਚਾਰ ਕਰਨਾ।
ਹੂੰ
ਭਾਰਤ ਸਰਕਾਰ ਨਹੀਂ ਚਾਹੁੰਦੀ ਵੀ ਧਰਮ ਪ੍ਰਚਾਰ ਕਰਿਆ ਜਾਵੇ। ਵੀ ਜਦੋਂ ਸਿੱਖ ਧਾਰਮਿਕ ਤੌਰ ਤੇ ਜਾਗਰਤ ਹੋ ਗਏ, ਉਹਦੇ ਨਾਲ ਭਾਰਤ ਸਰਕਾਰ ਦਾ ਇਹ ਚਾਲੀ ਸਾਲ ਦਾ ਸਾਈਕਲ ਆ ਜਿਹੜਾ ਉਹ ਟੁੱਟਦਾ ਹੈਗਾ।
ਹੂੰ ਹੂੰ ਜੀ। ਉਹ ਕਿਸ ਤਰ੍ਹਾਂ ਟੁੱਟਦਾ ਹੈਗਾ?
ਉਹ ਦੇਖੋ ਵੀ ਉੱਨੀ ਸੌ ਚੁਰਾਸੀ ਵਿੱਚ ਸੰਤ ਜਰਨੈਲ ਸਿੰਘ ਨੇ ਜਿਸ ਵਿਚਾਰਧਾਰਾ ਨੂੰ ਲੈ ਕੇ ਕੌਮ ਨੂੰ ਅਗਵਾਈ ਦਿੱਤੀ, ਉਸ ਕੌ ਉਸ ਵਿਚਾਰਧਾਰਾ ਦੇ ਈਡੀਅਮ ਨੂੰ ਤੇ ਮੁਹਾਵਰੇ ਨੂੰ ਤੋੜਨ ਲਈ ਚਾਲੀ ਸਾਲ ਲੱਗ ਗਏ ਆ।
ਹੂੰ
ਉਹਦੇ ਵਿੱਚ ਸ਼ਹਾਦਤਾਂ ਹੋਈਆਂ, ਝੂਠੇ ਪੁਲਿਸ ਮੁਕਾਬਲੇ, ਕਤਲ ਗਾਰਤ, ਤਸ਼ੱਦਦ, ਸਿੱਖਾਂ ਦਾ ਜਿਸ ਤਰ੍ਹਾਂ ਵੀ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਜਲੀਲ ਕਰਨਾ, ਉਹਨਾਂ ਦੇ ਕਰੈਕਟਰ ਅਸੈਸੀਨੇਸ਼ਨ ਕਰਨੀ, ਉਹਨਾਂ ਨੇ ਉਸ ਵਿਚਾਰਧਾਰਾ ਨੂੰ ਭੰਨਿਆ।
ਹੂੰ ਹੂੰ ਜੀ। ਹੂੰ ਹੂੰ ਜੀ।
ਸੁਖਬੀਰ ਸਿੰਘ ਬਾਦਲ ਵਾਲੀ ਰਾਜਨੀਤੀ ਤੋਂ ਜੇ ਪੰਥ ਬਿਖਰ ਗਿਆ ਤਾਂ ਮੁੜ ਕੇ ਭਾਈ Amritpal Singh ਹੀ ਬਦਲ ਆਉਣਾ।
ਹੂੰ ਹੂੰ
ਉਹ ਜਿਹੜਾ ਬਦਲ ਆ ਫਿਰ ਉਹ ਸੰਤ ਜਰਨੈਲ ਸਿੰਘ ਵਾਲੀ ਵਿਚਾਰਧਾਰਾ ਤੋਂ ਲੈ ਕੇ ਜਾਊਗਾ।
ਜੀ ਜੀ।
ਭਾਰਤ ਸਰਕਾਰ ਨਹੀਂ ਚਾਹੁੰਦੀ ਵੀ ਜਿਹੜਾ ਖਾਲਸਾ ਪੰਥ ਜਾਂ ਸਿੱਖ ਕੌਮ ਆ ਮੁੜ ਕੇ ਉਸ ਰੈਡੀਕਲ ਵਿਚਾਰਧਾਰਾ ਦੇ ਥਰੂ ਜਥੇਬੰਦ ਹੋਵੇ।
ਹੂੰ
ਉਹ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵਾਲਾ ਮਾਡਲ ਹੀ ਜਿਹੜਾ ਹੈਗਾ ਵੀ ਹਾਂ ਵੀ ਖਾਈ ਪੀ ਵੀ ਜਾਓ ਤੇ ਛੋਟਾ ਮੋਟਾ ਪੰਥ ਦੀ ਇੱਕ ਅੱਧਾ ਨਾਰਾ ਮਾਰ ਕੇ ਬਾਕੀ ਸਾਰਾ ਉਹ ਕਰਦੇ ਰਹੋ, ਉਹ ਇਸੇ ਤਰ੍ਹਾਂ ਦਾ ਢਾਂਚਾ ਉਸਰਿਆ ਚਾਹੁੰਦੇ।
ਜਿਹੜਾ ਅੱਗੇ ਲਿਆਉਣਾ ਚਾਹੁੰਦੀ ਆ। ਹੂੰ ਤੇ ਫਿਰ ਉਹ ਹੁਣ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਹੁਣ ਪਿਛਲੇ ਦਿਨੀ ਭਾਜਪਾ ਦੇ ਲੀਡਰਾਂ ਦੇ ਨਾਲ ਮਿਲੇ ਨੇ, ਕੀ ਉਹਨਾਂ ਬਾਰੇ ਉਹ ਕੁਝ ਬੋਲਣਗੇ ਜਾਂ ਨਹੀਂ, ਜਾਂ ਸ਼੍ਰੋਮਣੀ ਕਮੇਟੀ ਹੁਣ ਨਹੀਂ ਨੋਟਿਸ ਲਏਗੀ? ਕਿ ਆਪਾਂ ਦੇਖਿਆ ਕਿ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਨੂੰ ਮਿਲੇ ਹੈਗੇ ਤੇ ਕੱਲ ਇੱਕ ਬਿਆਨ ਲੱਗਾ ਹੋਇਆ ਸੀ ਕਿ ਉਹਦੇ ਬਾਰੇ ਦੱਸਿਆ ਜਾਵੇ ਕਿ ਕੀ ਗੱਲਾਂ ਬਾਤਾਂ ਹੋਈਆਂ ਜਾਂ ਕੀ ਮੀਟਿੰਗਸ ਹੋਈਆਂ ਨੇ, ਪਰ ਉਹੀ ਜਦੋਂ Akali Dal ਦੇ ਪ੍ਰਧਾਨ ਨੂੰ ਮਿਲਦੇ ਆ ਫਿਰ ਉਹ ਪ੍ਰਵਾਨ ਹੈ। ਕੀ ਚੱਲ ਕੀ ਰਿਹਾ?
ਹਾਂਜੀ ਹਾਂ, ਇਹ ਡਬਲ ਸਟੈਂਡਰਡ ਆ ਜਿਸ ਤਰ੍ਹਾਂ Akali Dal ਦੇ।
ਜਿਹੜੀਆਂ ਪਿੱਛੇ ਦੀਆਂ ਜਾਂ ਸੂਤਰਾਂ ਤੋਂ ਕੁਝ ਖਬਰਾਂ ਵੀ ਮਿਲ ਰਹੀਆਂ ਨੇ ਕਿ ਕਿਤੇ ਨਾ ਕਿਤੇ ਭਾਈ Amritpal Singh ਹੋਣਾ ਨੂੰ ਵੀ ਜਿਹੜਾ ਹੈ ਅਪਰੋਚ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ ਨੇ, ਕਿਹੋ ਜੀ ਅਪਰੋਚ ਜਾਂ ਕਿਹੋ ਜੀ ਆਪਾਂ ਕਹਿ ਲਈਏ ਕਿ ਗੱਲਬਾਤ ਉਹਨਾਂ ਦੇ ਨਾਲ ਹੋਈ?
ਹਾਂਜੀ ਹਾਂਜੀ ਸੋ ਪਰਿਵਾਰ ਨਾਲ ਜੁੜੇ ਹੋਏ ਕੁਝ ਜਿਹੜੇ ਸਾਡੇ ਸੂਤਰ ਆ, ਉਹ ਇਹ ਦੱਸਦੇ ਹੈਗੇ ਆ, ਪਰਿਵਾਰ ਤੋਂ ਹੀ ਜਾਂ ਉਹਨਾਂ ਦੇ ਨਾਲ ਜੁੜੇ ਹੋਏ ਬਹੁਤ ਸਾਰੇ ਲੋਕਾਂ ਤੋਂ ਜਾਣਕਾਰੀ ਆਈ ਹੈਗੀ ਆ ਵੀ ਭਾਰਤ ਸਰਕਾਰ ਨੇ ਉਹਨਾਂ ਤੱਕ ਅਪਰੋਚ ਕਰੀ ਹੈਗੀ ਆ ਵੀ ਉਹ ਜਿਸ ਤਰ੍ਹਾਂ Akali Dal ਹੈਗਾ, ਇਸ ਤਰ੍ਹਾਂ ਦੀ ਕੋਈ ਪਾਰਟੀ ਬਣਾ ਕੇ ਵੀ ਰਾਜਨੀਤਿਕ ਸਰਗਰਮੀਆਂ ਜਿਹੜੀ ਕਰੋ ਤੁਸੀਂ, ਵੀ ਜਿਵੇਂ ਬਾਕੀ ਲੋਕ ਪਾਰਟੀਆਂ ਬਣਾ ਕੇ ਤੁਰ ਫਿਰ ਰਹੇ ਨੇ ਉਸ ਤਰ੍ਹਾਂ ਉਹ ਵੀ ਕਰਿਆ ਜਾਣ।
ਹੂੰ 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 ਜੀ।
ਪਰ ਭਾਈ Amritpal Singh ਹਾਲੇ ਤੱਕ ਦੀ ਸੂਚਨਾ ਅਨੁਸਾਰ ਅੜੇ ਹੋਏ ਆ, ਉਹ ਕਹਿੰਦੇ ਵੀ ਮੇਰਾ ਕੰਮ ਰਾਜਨੀਤੀ ਨਾਲੋਂ ਖਾਲਸਾ ਵਹੀਰ ਦਾ ਬਹੁਤਾ ਹੈ।
ਮਤਲਬ ਮੈਂ ਧਰਮ ਪ੍ਰਚਾਰ ਵਾਲੇ ਬੰਨੇ ਜਿਹੜਾ ਹਾਂ।
ਹਾਂ, ਮੈਂ ਧਰਮ ਪ੍ਰਚਾਰ ਕਰਨਾ।
ਹੂੰ
ਭਾਰਤ ਸਰਕਾਰ ਨਹੀਂ ਚਾਹੁੰਦੀ ਵੀ ਧਰਮ ਪ੍ਰਚਾਰ ਕਰਿਆ ਜਾਵੇ।
ਵੀ ਜਦੋਂ ਸਿੱਖ ਧਾਰਮਿਕ ਤੌਰ ਤੇ ਜਾਗਰਤ ਹੋ ਗਏ, ਉਹਦੇ ਨਾਲ ਭਾਰਤ ਸਰਕਾਰ ਦਾ ਇਹ ਚਾਲੀ ਸਾਲ ਦਾ ਸਾਈਕਲ ਆ ਜਿਹੜਾ ਉਹ ਟੁੱਟਦਾ ਹੈਗਾ।
ਉਹ ਕਿਸ ਤਰ੍ਹਾਂ ਟੁੱਟਦਾ?
ਉਹ ਦੇਖੋ ਵੀ ਉੱਨੀ ਸੌ ਚੁਰਾਸੀ ਵਿੱਚ ਸੰਤ ਜਰਨੈਲ ਸਿੰਘ ਨੇ ਜਿਸ ਵਿਚਾਰਧਾਰਾ ਨੂੰ ਲੈ ਕੇ ਕੌਮ ਨੂੰ ਅਗਵਾਈ ਦਿੱਤੀ, ਉਸ ਉਸ ਵਿਚਾਰਧਾਰਾ ਦੇ ਈਡੀਅਮ ਨੂੰ ਤੇ ਮੁਹਾਵਰੇ ਨੂੰ ਤੋੜਨ ਲਈ ਚਾਲੀ ਸਾਲ ਲੱਗ ਗਏ ਆ। ਉਹਦੇ ਵਿੱਚ ਸ਼ਹਾਦਤਾਂ ਹੋਈਆਂ, ਝੂਠੇ ਪੁਲਿਸ ਮੁਕਾਬਲੇ, ਕਤਲ ਗਾਰਤ, ਤਸ਼ੱਦਦ, ਸਿੱਖਾਂ ਦਾ ਜਿਸ ਤਰ੍ਹਾਂ ਵੀ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਜਲੀਲ ਕਰਨਾ, ਉਹਨਾਂ ਦੇ ਕਰੈਕਟਰ ਅਸੈਸੀਨੇਸ਼ਨ ਕਰਨੀ, ਉਹਨਾਂ ਨੇ ਉਸ ਵਿਚਾਰਧਾਰਾ ਨੂੰ ਭੰਨਿਆ। ਅੱਜ ਚਾਲੀ ਸਾਲਾਂ ਬਾਅਦ ਜੇ ਕੋਈ ਨਵਾਂ ਲੀਡਰ ਉਸੇ ਵਿਚਾਰਧਾਰਾ ਦੀ ਤੋਂ ਅਗਵਾਈ ਲੈ ਕੇ ਕੌਮ ਨੂੰ ਜਥੇਬੰਦ ਕਰ ਜਾਂਦਾ, ਤਾਂ ਉਹ ਚਾਲੀ ਸਾਲਾਂ ਦੀ ਮਿਹਨਤ ਆ ਜਿਹੜੀ ਬਿਲਕੁਲ ਰਿਵਰਸ ਹੋ ਜਾਂਦੀ ਹੈ।
ਉਹ ਰਿਵਰਸ ਹੋ ਜਾਏਗੀ,
ਉਹ ਨਹੀਂ ਚਾਹੁੰਦੇ ਵੀ ਉਸ ਵਿਚਾਰਧਾਰਾ ਨੂੰ ਪ੍ਰਣਾਇਆ ਹੋਇਆ ਕੋਈ ਲੀਡਰ ਆ ਜਿਹੜਾ ਉਹ ਸਿੱਖ ਕੌਮ ਦੀ ਅਗਵਾਈ ਕਰੇ। ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਤੇ ਇਸ ਤਰ੍ਹਾਂ ਤੁਸੀਂ ਹੋਰਾਂ ਲੋਕਾਂ ਵਾਂਗ ਧਾਮੀ ਧੂਮੀ ਉਹਨਾਂ ਵਾਂਗ ਰਾਜਨੀਤੀ ਕਰੀ ਜਾਓ।
ਮਤਲਬ ਕਿਤੇ ਨਾ ਕਿਤੇ ਫਿਰ ਇਹੀ ਕਾਰਨ ਹੋ ਸਕਦਾ ਜਿਹੜੀ ਸਟੇਟ ਦੀ ਐਂਟਰੀ ਇਸ ਮਸਲੇ 'ਚ ਹੋਈ ਹੈ।
ਹਾਂ, ਇਸੇ ਮਸਲੇ 'ਚ ਹੋਈ ਆ ਵੀ ਜੇ ਹੁਣ ਪੰਥ ਵਿਖ ਉਹ ਮਤਲਬ ਕਿ ਡਿਫਲੈਕਟ ਹੋ ਗਿਆ ਸੁਖਬੀਰ ਸਿੰਘ ਬਾਦਲ ਵਾਲੀ ਰਾਜਨੀਤੀ ਤੋਂ, ਜੇ ਪੰਥ ਬਿਖਰ ਗਿਆ ਤਾਂ ਮੁੜ ਕੇ ਭਾਈ Amritpal Singh ਹੀ ਬਦਲ ਆਉਣਾ। ਉਹ ਜਿਹੜਾ ਬਦਲ ਆ ਫਿਰ ਉਹ ਸੰਤ ਜਰਨੈਲ ਸਿੰਘ ਵਾਲੀ ਵਿਚਾਰਧਾਰਾ ਤੋਂ ਲੈ ਕੇ ਜਾਊਗਾ।
ਜੀ।
ਭਾਰਤ ਸਰਕਾਰ ਨਹੀਂ ਚਾਹੁੰਦੀ ਵੀ ਜਿਹੜਾ ਖਾਲਸਾ ਪੰਥ ਜਾਂ ਸਿੱਖ ਕੌਮ ਆ ਮੁੜ ਕੇ ਉਸ ਰੈਡੀਕਲ ਵਿਚਾਰਧਾਰਾ ਦੇ ਥਰੂ ਜਥੇਬੰਦ ਹੋਵੇ। ਉਹ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਵਾਲਾ ਮਾਡਲ ਹੀ ਜਿਹੜਾ ਹੈਗਾ ਵੀ ਹਾਂ ਵੀ ਖਾਈ ਪੀ ਵੀ ਜਾਓ ਤੇ ਛੋਟਾ ਮੋਟਾ ਪੰਥ ਦੀ ਇੱਕ ਅੱਧਾ ਨਾਰਾ ਮਾਰ ਕੇ ਬਾਕੀ ਸਾਰਾ ਉਹ ਕਰਦੇ ਰਹੋ, ਉਹ ਇਸੇ ਤਰ੍ਹਾਂ ਦਾ ਢਾਂਚਾ ਉਸਰਿਆ ਚਾਹੁੰਦੇ ਹੈਗੇ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਆਪਾਂ ਦੇਖੀਏ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜਾ ਹੈਗਾ ਬਹੁਤ ਕੁਝ ਸਿੱਖ ਰਾਜਨੀਤੀ ਦੇ ਵਿੱਚ ਵਾਪਰਿਆ ਹੈਗਾ, ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਆਪਣਾ ਜਲਾਓ ਇੱਕ ਦਿਖਾ ਲਿਆ ਗਿਆ, ਤੇ ਫਿਰ ਹੁਣ ਇਸ ਮਸਲੇ ਦੇ ਉੱਤੇ ਜਿਸ ਤਰੀਕੇ ਨੂੰ ਅੱਗੇ ਜਿਹੜਾ ਹੈਗਾ ਹੁਣ ਅਕਾਲ ਤਖਤ ਸਾਹਿਬ ਜਿਹੜੀ ਰਾਜਨੀਤਿਕ ਜਿਹੜੀਆਂ ਮੰਗਾਂ ਨੇ, ਰਾਜਨੀਤਿਕ ਜਿਹੜੇ ਆਦੇਸ਼ ਹੈਗੇ ਨੇ ਜਾਂ ਹੁਕਮ ਹੈਗੇ ਨੇ, ਉਹ ਮੰਨਣ ਤੋਂ ਮੁਨਕਰ ਹੋ ਰਿਹਾ ਹੈਗਾ। ਕੀ ਕੁਝ ਆਉਣ ਵਾਲੇ ਦਿਨਾਂ 'ਚ ਹੁੰਦਾ ਹੈ ਇਹ ਵੀ ਕਾਫੀ ਕੁਝ ਇੰਟਰਸਟਿੰਗ ਜਿਹੜਾ ਹੋਏਗਾ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਣ ਸਰਦਾਰ ਅਵਤਾਰ ਸਿੰਘ ਜੀ, ਜਿਹੜੇ ਅਕਾਲੀ ਲੀਡਰ ਜਾਂ ਸਾਬਕਾ ਅਕਾਲੀ ਲੀਡਰ ਇਲਜ਼ਾਮ ਲਾਉਂਦੇ ਸੀ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਤੇ ਕਿ ਉਹਨਾਂ ਦੀਆਂ ਉਹਨਾਂ ਦੀਆਂ ਫੋਟੋਆਂ ਹੈਗੀਆਂ ਨੇ ਫਲਾਣੇ ਭਾਜਪਾ ਦੇ ਲੀਡਰਾਂ ਦੇ ਨਾਲ, ਉਹਨਾਂ ਨੂੰ ਉਹ ਮਿਲੇ ਹੈਗੇ ਨੇ, ਤੇ ਫਿਰ ਉਹ ਹੁਣ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਹੁਣ ਪਿਛਲੇ ਦਿਨੀ ਭਾਜਪਾ ਦੇ ਲੀਡਰਾਂ ਦੇ ਨਾਲ ਮਿਲੇ ਨੇ, ਕੀ ਉਹਨਾਂ ਬਾਰੇ ਉਹ ਕੁਝ ਬੋਲਣਗੇ ਜਾਂ ਨਹੀਂ, ਜਾਂ ਸ਼੍ਰੋਮਣੀ ਕਮੇਟੀ ਹੁਣ ਨਹੀਂ ਨੋਟਿਸ ਲਏਗੀ? ਕਿ ਆਪਾਂ ਦੇਖਿਆ ਕਿ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਨੂੰ ਮਿਲੇ ਹੈਗੇ ਤੇ ਕੱਲ ਇੱਕ ਬਿਆਨ ਲੱਗਾ ਹੋਇਆ ਸੀ ਕਿ ਉਹਦੇ ਬਾਰੇ ਦੱਸਿਆ ਜਾਵੇ ਕਿ ਕੀ ਗੱਲਾਂ ਬਾਤਾਂ ਹੋਈਆਂ ਜਾਂ ਕੀ ਮੀਟਿੰਗਸ ਹੋਈਆਂ ਨੇ, ਪਰ ਉਹੀ ਜਦੋਂ Akali Dal ਦੇ ਪ੍ਰਧਾਨ ਨੂੰ ਮਿਲਦੇ ਆ ਫਿਰ ਉਹ ਪ੍ਰਵਾਨ ਹੈ। ਕੀ ਚੱਲ ਕੀ ਰਿਹਾ?
ਇਹ ਡਬਲ ਸਟੈਂਡਰਡ ਆ ਜਿਸ ਤਰ੍ਹਾਂ Akali Dal ਦੇ। ਸੋ Akali Dal ਦੀ I T wing ਨੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਕਰੈਕਟਰ ਅਸੈਸੀਨੇਸ਼ਨ ਕਰੀ, ਜਿਹੜਾ ਉਹਨਾਂ ਦਾ ਚਰਿੱਤਰ ਹਨਨ ਕਰਿਆ, ਉਹਦੇ ਵਿੱਚ ਇਹ ਕਿਹਾ ਗਿਆ ਵੀ ਇਹ ਤਾਂ ਅਮਿਤ ਸ਼ਾਹ ਦਾ ਬੰਦਾ ਹੈ। ਵਾਰ-ਵਾਰ ਆਇਆ ਵੀ ਇਹ ਅਮਿਤ ਸ਼ਾਹ ਦੇ ਇਸ਼ਾਰਿਆਂ ਤੇ ਚੱਲਦਾ। It means Amit Shah, Bharatiya Janata Party ਜਾਂ ਸਮੁੱਚਾ ਆਰ ਐਸ ਐਸ ਆ ਜਿਹੜਾ ਉਹ, ਜਾਂ ਉਹਦੀ ਸਮੁੱਚੀ ਲੀਡਰਸ਼ਿਪ ਆ ਜਿਹੜੀ, ਉਹ ਸਿੱਖ ਵਿਰੋਧੀ ਆ। ਤੇ ਹੁਣ ਸੁਖਬੀਰ ਸਿੰਘ ਬਾਦਲ ਇੱਥੇ ਖੱਟੜ ਸਾਹਿਬ ਨਾਲ ਬੈਠੇ ਆ, ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਰਹੇ ਹੈਗੇ ਨਾ, ਸੋ ਓਮ ਪ੍ਰਕਾਸ਼ ਚੌਟਾਲਾ ਦੀ ਮੌਤ ਹੋਈ ਆ। ਹੁਣ ਫਿਰ ਇਹ ਕੀ ਆ?
ਹੂੰ
ਜੇ ਹਰਪ੍ਰੀਤ ਸਿੰਘ ਦਾ ਅਮਿਤ ਸ਼ਾਹ ਨਾਲ ਬੈਠਣਾ ਜਾਂ ਮਿਲਣਾ ਗਲਤ ਆ, ਤਾਂ ਸੁਖਬੀਰ ਸਿੰਘ ਬਾਦਲ ਦਾ ਖੱਟੜ ਨਾਲ ਮਿਲਣਾ
ਔਰ ਉਦੋਂ ਜਥੇਦਾਰ ਹਰਪ੍ਰੀਤ ਸਿੰਘ ਹੁਣੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੈਗੇ ਸੀਗੇ ਉਦੋਂ ਜਦੋਂ ਇਹ ਸਾਰਾ ਕੁਝ ਵਾਪਰਿਆ ਸੀ।
ਸੋ ਅਸੀਂ ਵਾਰ-ਵਾਰ ਕਿਹਾ ਵੀ ਪੰਜ ਤਖਤਾਂ ਦੇ ਜਥੇਦਾਰ ਹੀ ਫਾਈਨਲ ਅਥਾਰਟੀ ਆ ਕਿਸੇ ਵੀ ਇੰਟਰਨੈਸ਼ਨਲ ਲੀਡਰ ਨੂੰ ਮਿਲਣ ਦੀ ਤੇ ਕਿਸੇ ਵੀ ਨੈਸ਼ਨਲ ਲੀਡਰ ਨੂੰ ਮਿਲਣ ਦੀ। ਜਿਹੜੇ ਪੋਲੀਟੀਕਲ ਲੀਡਰ ਆ ਉਹ ਅਕਾਲ ਤਖਤ ਦੀ ਸਹਿਮਤੀ ਤੋਂ ਬਿਨਾਂ ਨਹੀਂ ਮਿਲ ਸਕਦੇ। ਹੁਣ ਸੁਖਬੀਰ ਸਿੰਘ ਬਾਦਲ ਖੱਟੜ ਨਾਲ ਬੈਠਾ ਹੈ ਜਾਂ ਜਗਦੀਪ ਧਨਖੜ ਨਾਲ ਬੈਠੇ ਹੈਗੇ ਆ, ਹੁਣ ਹੁਣ ਕਿੱਥੋਂ ਗਿਆ ਫਿਰ ਤੁਹਾਡਾ ਉਹ ਨੈਤਿਕ ਕਾਰਮ ਕਿੱਥੇ ਗਿਆ ਹਨਾ? ਜਿਹੜਾ ਦੋਸ਼ ਹਰਪ੍ਰੀਤ ਸਿੰਘ ਤੇ ਲੱਗਦਾ ਉਹ ਸੁਖਬੀਰ ਸਿੰਘ, ਹੁਣ ਕਿਉਂ ਨਹੀਂ ਕਮੇਟੀ ਬਣਦੀ ਹਨਾ? ਹੁਣ ਤਿੰਨ ਮੈਂਬਰੀ ਕਮੇਟੀ ਇਹਨਾਂ ਫੋਟੋਆਂ ਦੇ ਆਧਾਰ ਤੇ ਤਿੰਨ ਮੈਂਬਰੀ ਕਮੇਟੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਾਂਚ ਕਰਨ ਲਈ ਬਣਨੀ ਚਾਹੀਦੀ ਆ, ਕਿਉਂਕਿ ਜੇ ਪੈਮਾਨੇ, ਜੇ ਗਿਆਨੀ ਹਰਪ੍ਰੀਤ ਸਿੰਘ ਲਈ ਪੈਮਾਨੇ ਆ, ਉਹ ਸੁਖਬੀਰ ਸਿੰਘ ਬਾਦਲ ਲਈ ਪੈਮਾਨੇ ਕਿਉਂ ਨਹੀਂ ਹੈਗੇ? ਉੱਥੇ ਡਬਲ ਸਟੈਂਡਰਡ ਕਿਉਂ ਕੀਤਾ ਜਾ ਰਿਹਾ ਹੈ?
ਹੂੰ ਹੂੰ ਬਿਲਕੁਲ, ਕਿਤੇ ਨਾ ਕਿਤੇ ਜਿਹੜਾ ਹੈ ਵਿਚਾਰਨ ਦੀ ਲੋੜ ਹੈਗੀ ਹੈ। ਆ ਤੇ ਦੂਜੇ ਬੰਨੇ ਮਾਲਵਿੰਦਰ ਸਿੰਘ ਮਾਲੀ ਹੋਣਾ ਦੇ ਵੱਲੋਂ ਇੱਕ ਪੋਸਟ ਜਿਹੜੀ ਹੈ ਪਾਈ ਜਾਂਦੀ ਹੈ, ਜਿਸ ਤੇ Akali Dal ਦੇ ਵੱਲੋਂ ਇੱਕ ਸਖਤ ਵਿਰੋਧ ਜਿਹੜਾ ਹੈ ਕਿਤੇ ਨਾ ਕਿਤੇ ਜ਼ਾਹਰ ਕੀਤਾ ਜਾਂਦਾ, ਈਵਨ ਕਿ ਉਹਨਾਂ ਨੂੰ ਜਿਹੜਾ ਹੈ ਕਾਨੂੰਨੀ ਨੋਟਿਸ ਵੀ ਜਿਹੜਾ ਭੇਜਿਆ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਭਾਵੇਂ ਇਹਨਾਂ ਦੀ ਆਪਾਂ ਰਾਜਨੀਤੀ ਦੇ ਨਾਲ ਜਾਂ ਕਈ ਚੀਜ਼ਾਂ ਨਾਲ ਸਹਿਮਤ ਨਾ ਹੋਈਏ, ਪਰ ਇਸ ਮਸਲੇ ਦੇ ਉੱਤੇ ਖਾਸ ਕਰਕੇ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਵਾਲੇ ਮਸਲੇ ਦੇ ਉੱਤੇ ਜਿਹੜੀ ਇਸ ਤਰੀਕੇ ਦੀ ਇਹਨਾਂ ਨੇ ਪੋਸਟ ਪਾਈ ਹੈਗੀ ਹੈ, ਤੁਸੀਂ ਇਸ ਨੂੰ ਕਿਸ ਐਂਗਲ ਤੋਂ ਇਹਨੂੰ ਡੀਕੋਡ ਕਰੋਗੇ?
ਹਾਂਜੀ, ਹੁਣ ਤੁਸੀਂ ਦੇਖੋ, ਆਪਾਂ ਹੁਣੇ ਖਬਰ ਕਰਕੇ ਹਟੇ ਆਂ ਵੀ ਗਿਆਨੀ ਹਰਪ੍ਰੀਤ ਸਿੰਘ ਤੇ ਇਹ ਦੋਸ਼ ਲੱਗਦਾ ਸੀ ਵੀ ਉਹ ਅਮਿਤ ਸ਼ਾਹ ਨਾਲ ਉਹਨਾਂ ਦੀਆਂ ਫੋਟੋਆਂ ਨੇ ਜਾਂ ਗੱਲ ਕਰਦੇ ਨੇ। ਆਪਾਂ ਹੁਣੇ ਸੁਖਬੀਰ ਬਾਦਲ ਦੀਆਂ ਮਿਸਟਰ ਖੱਟੜ ਨਾਲ ਤੇ ਜਗਦੀਪ ਧਨਖੜ ਨਾਲ ਫੋਟੋਆਂ ਦਿਖਾਈਆਂ ਨੇ। It means ਜੇ ਗਿਆਨੀ ਹਰਪ੍ਰੀਤ ਸਿੰਘ ਦਾ ਅਮਿਤ ਸ਼ਾਹ ਨਾਲ ਬੈਠਣਾ ਮਾੜਾ, ਤਾਂ ਸੁਖਬੀਰ ਸਿੰਘ ਬਾਦਲ ਦਾ ਖੱਟੜ ਨਾਲ ਤੇ ਜਗਦੀਪ ਧਨਖੜ ਨਾਲ ਬੈਠਣਾ ਚੰਗਾ ਕਿਵੇਂ ਹੋਇਆ? ਦੋਹਾਂ ਨੂੰ ਫਿਰ ਬਰਾਬਰ ਰੱਖੋ ਨਾ। ਜਿਹੜੀ ਸਜ਼ਾ ਹਰਪ੍ਰੀਤ ਸਿੰਘ ਨੂੰ ਲੱਗੀ ਹੈ ਵੀ ਉਹਨੂੰ ਮੁਅੱਤਲ ਕਰ ਦਿੱਤਾ ਗਿਆ, ਉਹੀ ਸੁਖਬੀਰ ਸਿੰਘ ਬਾਦਲ ਨੂੰ
ਮਤਲਬ ਘੱਟੋ ਘੱਟ ਇਸ ਮਸਲੇ ਤੇ ਕਮੇਟੀ ਤੇ ਬੈਠੇ ਤੁਸੀਂ ਕਾਨੂੰਨੀ ਨੋਟਿਸ ਤੇ ਚਲੋ ਭੇਜਤਾ, Akali Dal ਦੇ ਪ੍ਰਧਾਨ ਤੇ ਇੱਕ ਤਰ੍ਹਾਂ ਦਾ ਇੱਕ ਵੱਡਾ ਇਲਜ਼ਾਮ ਹੀ ਹੋ ਗਿਆ।
ਬੈਠੇ ਹਨਾ। ਉਹੀ ਹੈ ਨਾ। ਹੁਣ ਮਾਲਵਿੰਦਰ ਸਿੰਘ ਮਾਲੀ ਇੱਕ ਸੀਨੀਅਰ ਪੱਤਰਕਾਰ ਆ ਸਾਰੀ ਉਮਰ ਉਹਨੇ ਰਾਜਨੀਤੀ ਆ ਜਿਹੜੀ ਕਰੀ ਆ, ਉਹ ਕੋਈ ਇੱਕ ਉਸ ਤਰ੍ਹਾਂ ਦਾ ਗ੍ਰੰਥੀ ਨਹੀਂ ਹੈਗਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਬਰਾਬਰ ਖੜਾ ਕਰਿਆ ਹਨਾ।
ਜੀ ਜੀ,
ਹੁਣ ਮਾਲਵਿੰਦਰ ਸਿੰਘ ਮਾਲੀ ਇਹ ਕਹਿ ਰਹੇ ਆ ਵੀ ਅਸੀਂ ਜਥੇਦਾਰ ਟੌਹੜਾ ਨਾਲ, ਉਦੋਂ ਸਰਦਾਰ ਅਜਮੇਰ ਸਿੰਘ ਵੀ ਉੱਥੇ ਨਾਲ ਸੀ, ਕਿਉਂਕਿ ਕਨਸਟੀਟਿਊਸ਼ਨ ਦੇ ਰਿਵਿਊ ਲਈ ਇੱਕ ਭਾਰਤ ਸਰਕਾਰ ਨੇ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਨੇ ਇੱਕ ਕਮਿਸ਼ਨ ਬਣਾਇਆ ਸੀ, ਉਹਦੇ ਵਿੱਚ ਸਿੱਖਾਂ ਦਾ ਪੱਖ ਰੱਖਿਆ ਜਾਣਾ ਸੀ। ਸੋ ਜਥੇਦਾਰ ਟੌਹੜਾ ਉਸ ਉਹਦੀ ਅਗਵਾਈ ਕਰ ਰਹੇ ਸੀ, ਕਿਸੇ ਹੋਟਲ ਵਿੱਚ ਚੰਡੀਗੜ੍ਹ ਬੈਠੇ ਸੀ। ਮਾਲਵਿੰਦਰ ਸਿੰਘ ਮਾਲੀ ਨੇ ਇਹ ਦੋਸ਼ ਲਾਇਆ ਵੀ ਜਦੋਂ ਅਸੀਂ ਉੱਥੇ ਬੈਠੇ ਸੀਗੇ, ਸੁਖਬੀਰ ਸਿੰਘ ਬਾਦਲ ਆਪਣੇ ਕਮਰੇ ਵਿੱਚ ਸੀ, ਉੱਥੇ ਇੱਕ ਪੰਜਾਬ ਦੀ ਗਾਇਕਾ ਉਹਨਾਂ ਦੇ ਕਮਰੇ ਵਿੱਚ ਗਈ ਆ, ਉਹਨਾਂ ਨੇ ਇੱਥੋਂ ਤੱਕ ਦੋਸ਼ ਲਾਇਆ। ਹੁਣ ਇਹੋ ਹੀ ਦੋਸ਼ ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਲੱਗਿਆ ਸੀ ਉਹਦੇ ਸਾਲੇ ਨੇ ਜਿਹੜਾ ਉਹ ਲਾਇਆ ਸੀਗਾ, ਸੌਰੀ ਉਹਦੇ ਸਾਡੂ ਨੇ, ਹਨਾ, ਹਾਂ, ਵੀ ਉਹਦੇ ਸਾਡੂ ਦੀ ਇੱਕ ਚਿੱਠੀ ਦੇ ਆਧਾਰ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਤਿੰਨ ਮੈਂਬਰੀ ਕਮੇਟੀ ਬਣਾ ਕੇ ਉਹਨੂੰ ਮੁਅੱਤਲ ਕਰ ਦਿੱਤਾ ਗਿਆ।
ਜੇ ਸਾਡੂ ਨੇ,
ਹੁਣ ਮਾਲਵਿੰਦਰ ਸਿੰਘ ਮਾਲੀ ਨੇ ਵੀ ਉਹੀ ਦੋਸ਼ ਸੁਖਬੀਰ ਸਿੰਘ ਬਾਦਲ ਤੇ ਲਾਇਆ। ਹੁਣ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਤਿੰਨ ਮੈਂਬਰੀ ਕਮੇਟੀ ਬਣਾ ਕੇ ਤੇ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣ ਲਈ ਕਹਿੰਦੀ? ਡਬਲ ਸਟੈਂਡਰਡ ਕਾਹਤੋਂ ਨੇ? ਜੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇੱਕ ਚਿੱਠੀ ਸ਼੍ਰੋਮਣੀ ਕਮੇਟੀ ਤੱਕ ਪਹੁੰਚ ਜਾਂਦੀ ਆ ਤਾਂ ਉਹਦੇ ਤੇ ਬਵਾਲ ਖੜਾ ਹੋ ਜਾਂਦਾ। ਹੁਣ ਉਹੀ ਦੋਸ਼ ਆ ਜਿਹੜੇ ਮਾਲਵਿੰਦਰ ਸਿੰਘ ਮਾਲੀ ਨੇ ਦੋਸ਼ ਹੀ ਲਾਇਆ ਨਾ, ਦੋਸ਼ਾਂ ਦੇ ਆਧਾਰ ਤੇ ਤਿੰਨ ਮੈਂਬਰੀ ਕਮੇਟੀ ਬਣਾਓ ਉਹ ਤਿੰਨ ਮੈਂਬਰੀ ਕਮੇਟੀ ਵਿਰੋਧੀ ਧਿਰ ਦੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਬਣਾਓ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਜਾਂਚ ਕਰੇ, ਉਹਨਾਂ ਨੂੰ ਮੁਅੱਤਲ ਕਰਿਆ ਜਾਵੇ, ਉਹ ਤੋਂ ਬਾਅਦ ਜਿਹੜਾ ਕਮੇਟੀ ਫੈਸਲਾ ਦਊਗੀ ਉਹ ਕਰੇ।
ਜੀ,
ਸਾਡਾ ਮਤਲਬ ਮਾਲਵਿੰਦਰ ਸਿੰਘ ਮਾਲੀ ਠੀਕ ਆ ਜਾਂ ਗਲਤ ਉਹ ਵੱਖਰੇ, ਉਹਨੂੰ ਕਾਨੂੰਨੀ ਨੋਟਿਸ ਭੇਜਤਾ ਆਪ ਬਚਣ ਦੇ ਮਾਰੇ, ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਦੋਸ਼ ਲਾ ਰਿਹਾ ਉਹਨੂੰ ਆਪਣੇ ਸਾਰੇ ਚੈਨਲਾਂ ਤੇ ਉਛਾਲ ਉਛਾਲ ਕੇ
ਜੀ ਆਪਾਂ ਕਹਿ ਲਈਏ ਵੀ ਪਹਿਲਾਂ ਤੇ ਕਿਰਦਾਰ ਕੁਸ਼ੀ ਹੁੰਦੀ ਹੈ, ਫਿਰ ਹੱਥੋਂ ਹੱਥ ਸ਼੍ਰੋਮਣੀ ਕਮੇਟੀ ਐਕਟੀਵੇਟ ਵੀ ਹੋ ਜਾਂਦੀ ਹੈ, ਔਰ ਇੱਕ ਐਮਰਜੈਂਸੀ ਹੰਗਾਮੀ ਮੀਟਿੰਗ, ਮਤਲਬ ਮਤਲਬ ਐਮਰਜੈਂਸੀ ਮੀਟਿੰਗ ਤਾਂ ਇਦਾਂ ਹੁੰਦਾ ਨਾ ਕਿ ਬਹੁਤ ਕੁਝ ਜਿਹੜਾ ਵਾਪਰਿਆ,
ਪੰਥ ਤੇ ਬਹੁਤ ਵੱਡਾ ਸੰਕਟ ਆ ਗਿਆ ਤਾਂ ਹੁੰਦਾ। ਸੋ ਹੁਣ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਉਂ ਨਹੀਂ ਕਮੇਟੀ ਬਣਦੀ? ਇੱਕ ਤਾਂ ਉਹ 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 ਖੱਟੜ ਨੂੰ ਕਿਹੜੇ ਕਿਹੜੀ ਕਪੈਸਿਟੀ 'ਚ ਮਿਲਿਆ, ਜਗਦੀਪ ਧਨਖੜ ਭਾਜਪਾ ਦਾ ਬੰਦਾ ਉਹਨੂੰ ਕਿਹੜੀ ਕਪੈਸਿਟੀ 'ਚ ਮਿਲਿਆ, ਹਨਾ? ਜੇ ਗਿਆਨੀ ਹਰਪ੍ਰੀਤ ਸਿੰਘ ਅਮਿਤ ਸ਼ਾਹ ਨੂੰ ਮਿਲਿਆ, ਉਹ ਇੱਕ ਜਥੇਦਾਰ ਦੇ ਤੌਰ ਤੇ ਮਿਲਿਆ। ਸੋ ਇਹਨਾਂ ਨੂੰ ਕੀ ਫਿਰ ਕੀ ਕੀ ਜ਼ਿੰਮੇਵਾਰੀ ਹੈ ਵੀ ਉਹ ਭਾਜਪਾ ਲੀਡਰਾਂ ਨੂੰ? ਇਸੇ ਤਰ੍ਹਾਂ ਉਹ ਉਹਦੇ ਜਿਹੜਾ ਇੱਕ ਤਰ੍ਹਾਂ ਨਾਲ ਸਾਰਾ ਕੁਝ ਹੋ ਚੁੱਕਿਆ, ਉਸ ਔਰਤ ਦਾ ਦੂਜਾ ਵਿਆਹ ਹੋ ਚੁੱਕਿਆ, ਅਠਾਰਾਂ ਸਾਲ ਪਹਿਲਾਂ ਉਹ ਹੋ ਚੁੱਕਿਆ, ਹੋ ਇਹ ਵੀ ਪਤਾ ਲੱਗਿਆ ਵੀ ਉਸ ਬੰਦੇ ਤੇ ਕੁਝ ਕਾਨੂੰਨੀ ਕਾਰਵਾਈ ਵੀ ਹੋਈ ਆ, ਹਨਾ, ਕੋਈ ਇਸ ਤਰ੍ਹਾਂ ਦਾ ਵੀ। ਜਿਹੜੀ ਇਹ ਜਿਹੜੇ ਗੱਡੇ ਮੁੜਦੇ ਉਹ ਖਾੜੇ ਜਾ ਰਹੇ ਹੈਗੇ,
ਓਸ਼ੋ ਦੇ ਨਾਲ ਲੋਕਟ ਪਾਏ ਹੋਈਆਂ ਫੋਟੋਆਂ ਵੀ ਹੈਗੀਆਂ
ਫੋਟੋਆਂ ਨੇ, ਸਾਰਾ ਕੁਝ। ਜਿਹੜੀ ਉਹਨੂੰ ਮੁੱਦਾ ਬਣਾ ਕੇ ਇੱਕ ਬਹੁਤ ਹੀ ਹਲਕੀ ਪੱਧਰ ਦੇ ਬੰਦੇ ਨੂੰ, ਮਾਲਵਿੰਦਰ ਸਿੰਘ ਮਾਲੀ ਦੀ ਤਾਂ ਫਿਰ ਵੀ ਸਟੈਂਡਿੰਗ ਆ, ਔਰ ਉਹਨੇ ਕਿਹਾ ਵੀ ਘੱਟੋ ਘੱਟ ਮੈਨੂੰ ਕੇਜਰੀਵਾਲ ਨਾ ਸਮਝੀ ਵੀ ਮੈਂ ਤੇਰੇ ਤੋਂ ਮਾਫੀ ਮੰਗ ਲੂੰਗਾ, ਵੀ ਇਹ ਸਿੰਘ ਆ, ਅਖੀਰ ਤੱਕ ਲੜੂੰਗਾ, ਕਹਿੰਦਾ ਜੇਲ੍ਹ 'ਚ ਵੀ ਜਾਊਂਗਾ ਤਾਂ ਡਟ ਕੇ ਜਾਊਂਗਾ। ਸੋ ਇਸ ਤਰ੍ਹਾਂ ਦੇ ਉਹਦਾ ਬਿਆਨ।